ਸਰ ਪੰਜਾਬ ਸਰਕਾਰ ਵੱਲੋਂ ਹਸਪਤਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣ ਜਾ ਰਿਹਾ ਜਿਹੜਾ ਕੋ तकरीबन 13 ਕਰੋੜ ਰੁਪਏ ਦਾ ਵਾ ਕੀ ਇਥੇ ਪਤਾ ਲੱਗਾ ਕਿ ਪੁਰਾਣੀ ਜੀ ਨੂੰ ਸ਼ਿਫਟ ਕੀਤਾ ਗਿਆ ਸਰ ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਨ ਕੇ ਦੇਖਿਆ ਐਕਸ਼ਨ ਸਾਹਿਬ ਨੇ ਦੇਖਿਆ ਕੋਈ ਟਮਾੜੀ ਲੱਗ ਰਹੀ ਔਰ ਰਿਮੂਵ ਕਰਾ ਦਿੱਤੀ ਸਾਰੀ ਤੇ ਉਹਨੂੰ ਵਧੀਆ ਕੰਮ ਹੋ ਰਿਹਾ ਕਿੰਨੀ ਘਟ ਲੱਗ ਚੁੱਕੀ ਸੀ ਤਾਂ 400 80 ਹੈ ਗਈ 500 ਹੋਏਗੀ ਵੱਤ-ਵੱਤ ਮੈਂ ਗਿਣਤੀ ਨਹੀਂ ਕੀਤੀ ਜਿਹੜੀ ਨੀਆਂ ਦੇ ਵਿੱਚ ਲੱਗੀ ਹੈ ਮੈਂ ਸਾਰੀ ਰਿਮੂਵ ਕਰਾ ਦਿੱਤੀ ਕਿੰਨੇ ਫੜ ਕੰਮ ਹੋ ਚੁੱਕਾ ਕੰਮ ਤੇਰੇ ਸਰ ਸਟਾਰਟ ਆ 10% ਕੰਮ ਹੋਇਆ ਕਿਸੇ ਦਾ ਵੀ ਕੋਈ ਸ਼ਿਕਾਇਤ ਆਈ ਸੀਗੀ ਕਿ ਕੋਈ ਪਲੀਟ ਲੱਗਦੀ ਹੈ ਜਾਂ ਇਸ ਕੋਈ ਮੈਨੂੰ ਇਸ ਬਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਮੇਰੀ ਡਿਊਟੀ ਲਗਾਈ ਗਈ ਸੀ ਮੈਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਇੱਟ ਲੱਗੀ ਹੈ ਕੋਈ ਮਾੜੀ ਇੱਟ ਲੱਗੀ ਮੈਂ ਕਢਵਾਤੀ ਸਾਰੀ ਕਿੰਨੇ ਲਾਈ ਸੀ ਤੇ ਇਹ ਕਿਦੀ ਨਿਕਲੀ ਲੱਗਦੀ ਹੈ ਇੱਟ ਲਾਉਂਦੀ ਹੈ ਸਰ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ ਕਿੰਨੇ ਲਗਾਈ ਆ ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ ਮੈਂ ਆਣ ਕੇ ਮੈਂ ਦੇਖਿਆ ਮੈਨੂੰ ਦੱਸਿਆ ਗਿਆ ਵੀ ਆ ਗਲਤੀ ਠਿਕਦਾਂ ਦੀ ਸਾਰੇ ਲਾਈਟ ਚੱਕਦਾਂ ਲਾਈ ਮੈਨੂੰ ਇਹ ਹੁਣ ਵਿਖਣਗੇ ਜੀ ਸਾਡੇ ਪਰ ਜਿਹੜੇ ਹੈਗੇ ਆ ਸਾਰੇ ਕਿੰਨੀ ਨਗਲੀ ਹੋਈ ਆ ਹਾਂ ਜਾਨ ਚੱਲ ਰਹੀ ਹੈ ਕਿ ਕਿੰਨੇ ਲਗਾਈ ਹੋਈ ਹੈ ਉਹ ਆਪਾਂ ਰਿਮੂਵ ਕਰਾ ਦਤੀ ਹੈ ਜੀ ਸਾਰੀਆਂ ਛੋਟੋ ਵਗੈਰਾ ਖੇਚਲੀ ਆਉਂਦੀਆਂ ਹੁਣ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਸਰ ਮੇਰੀ ਨਿਗਰਾਨੀ ਦੇ ਵਿੱਚ ਫਰਸਟ ਕਲਾਸ 8 ਆਈ ਹੋਈ ਆ ਤੁਸੀਂ ਦੇਖ ਸਕਦੇ ਹੋ ਚੱਕੇ ਲੱਗੇ ਹੋਏ ਆ ਫਰਸਟ ਕਲਾਸ 80 ਆ ਫਰਸਟ ਕਲਾਸ ਰੀਟ ਆ ਸੀਮੈਂਟ ਏਸੀਸੀ ਬ੍ਰਾਂਡ ਦਾ ਲਗਾਇਆ ਜਾ ਰਿਹਾ ਸਰੀਆ ਵਧੀਆ ਕੁਆਲਟੀ ਦਾ ਵਾ ਜੰਦਲ ਦਾ ਸਰੀਆ ਹੈਗਾ ਕੰਕਰੀਟ ਜਿਹੜੀ ਆ ਆਰਐਮਸੀ ਤੋਂ ਮਿਕਸ ਹੋ ਕੇ ਆ ਰਹੀ ਆ ਜਿੱਥੇ ਕਿਤੇ ਥੋੜੀ ਬੋਤੀ ਲੋਡ ਪੈਂਦੀ ਹੈ ਸਾਡਾ ਮਿਕਸਚਰ ਹੈਗਾ ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਹੈ ਠੀਕ ਨਹੀਂ ਤੇ ਵਧੀਆ ਕੁਆਲਟੀ ਦਾ ਕੰਮ ਹੋ ਰਿਹਾ ਐਸ ਪਰ ਗਾਈਡਲਾਈਨ ਮੈਂ ਉਹਨੂੰ ਕਿਹਾ ਕਿ ਜੋ ਐਸ ਪਰ ਸਾਡੀਆਂ ਗਾਈਡਲਾਈਨ ਹੈਗੀਆਂ ਉਹਦੇ ਮੁਤਾਬਕ ਕੰਮ ਕਰਨਾ ਪੈਣਾ ਉਹ ਤੋਂ ਲੰਬੇ ਨਹੀਂ ਜਾਇਆ ਜਾਦਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਠੇਕੇਦਾਰ ਨੇ ਜਿਹੜਾ ਹੈ ਕੰਮ ਪਹਿਲਾਂ ਬਿਨਾਂ ਦਸੰਬਰਾ ਮਿਲ ਕੇ ਉਹਨੂੰ ਭੁਲਾ ਦਿੱਤੀ ਆ ਲੱਗਦਾ ਉਹਤੇ ਵੀ ਕਾਰਵਾਈ ਜਦੋਂ ਜਾਂਚੀ ਚਾਹੀਦੀ ਹੈ ਹਾਂਜੀ ਉਹ ਜੋ ਸਾਡੀ ਵਿਭਾਗ ਦੀ ਕਾਰਵਾਈ ਹੈ ਉਹ ਸਾਡੇ ਅਫਸਰ ਉਹ ਦੇਖਣਗੇ ਕਰਨਗੇ ਜੀ